ਇੱਕ ਛੰਨ ਬਣੀ ਹੋਈ ਹੈ, ਬਾਹਰ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਨੇ। ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹਨਾਂ ਦੇ ਸਮਰਥਕ ਕਹਿ ਸਕਦੇ ਹਾਂ ਆਪਾਂ, ਜਾਂ ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਵਾਰਸ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਆਮ ਤੌਰ ਤੇ ਅੱਤਵਾਦੀ ਕਿਹਾ ਜਾਂਦਾ ਹੈ, ਪਰ ਗੁਰਬਾਣੀ ਦੀ ਤੁਕ ਲਿਖ ਕੇ ਅੰਦਰ ਪੋਲਿਸ਼ ਕਰ ਰਹੇ ਨੇ। ਵੀਰ ਜੀ ਅੱਜ ਕਿਸੇ ਦੇ ਨਾਲ ਵੀ ਮੁਲਾਕਾਤ ਨਹੀਂ ਕਰ ਰਹੇ, ਸਿਰਫ ਗੁਰਬਾਣੀ ਲਗਾ ਕੇ ਜੁੱਤੀਆਂ ਗੰਢਣ ਦਾ ਕੰਮ ਕਰ ਰਹੇ ਨੇ।
ਨਹੀਂ, ਅਸੀਂ ਰਲੇ ਹਾਂ, ਅਸੀਂ ਹੁਣ ਪਤਾ ਲੱਗ ਗਿਆ, ਮਹਾਰਾਜ ਨੇ ਕਿਰਪਾ ਕੀਤੀ ਆ। ਅਸੀਂ ਅੱਡੋ ਅੱਡ ਵਿਖੜੇ ਫਿਰਦੇ ਸੀਗੇ, ਜਿਹੜੇ ਕਰਕੇ ਸਰਕਾਰਾਂ ਦਾ ਜ਼ੋਰ ਪੈਂਦਾ ਸੀਗਾ, ਅੱਤਵਾਦੀ ਕਹਿੰਦੇ ਸੀ। ਹੁਣ ਅਸੀਂ ਜੁੜ ਗਏ, ਸਾਨੂੰ ਅੱਤਵਾਦੀ ਵੀ ਨਹੀਂ ਕਹਿੰਦੇ। Modi ਜਿਹੜਾ ਆਂਦਾ, ਉਹ ਆਂਦਾ ਮੇਰੇ ਮਗਰ ਤਿੰਨ ਕਰੋੜ ਬੰਦਾ ਖੜਾ, ਸਾਡੇ ਮਗਰ ਕਿਸਾਨਾਂ ਮਗਰ ਪਤਾ ਨਹੀਂ ਕਿੰਨੇ ਕਰੋੜ ਬੰਦੇ ਖੜ ਗਏ, ਤਾਂ ਉਹਦੇ ਨੱਕ ਨੱਕ ਨੂੰ ਉਹਦੇ ਵੰਡਾ ਵਟਾ ਆਇਆ ਤਾਂ ਉਹ ਮੰਨਿਆ।
ਕੁੰਡਲੀ ਬਾਰਡਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਖਾਸ ਤੌਰ ਤੇ ਉਹਨਾਂ ਯੋਧਿਆਂ ਦੇ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਦਾ ਇਸ ਅੰਦੋਲਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਅਸੀਂ ਹਰ ਵਾਰ ਕਹਿੰਦੇ ਹਾਂ ਕਿ ਹਰ ਇੱਕ ਉਸ ਸ਼ਖਸ ਦੀ ਜਿੱਤ ਹੈ, ਉਸ ਦਾ ਯੋਗਦਾਨ ਹੈ ਜਿਸ ਨੇ ਇਸ ਅੰਦੋਲਨ ਦੀ ਹਮਾਇਤ ਕੀਤੀ, ਪਰ ਕੁਝ ਲੋਕ ਖਾਸ ਨੇ, ਉਹਨਾਂ ਖਾਸ ਲੋਕਾਂ ਦੇ ਨਾਲ ਤੁਹਾਨੂੰ ਮਿਲਾ ਰਹੇ ਹਾਂ। ਇਹ ਇੱਕ ਛੰਨ ਬਣੀ ਹੋਈ ਹੈ, ਬਾਹਰ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਨੇ। ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਹਰ ਇੱਕ ਧਰਮ ਦਾ ਸਤਿਕਾਰ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਤਸਵੀਰ, ਇਹ ਉਹ ਤਸਵੀਰ ਹੈ ਜਿਨ੍ਹਾਂ ਨੂੰ ਹੁਣ ਤੱਕ ਜਿਨ੍ਹਾਂ ਤੋਂ ਡਰਦੇ ਨੇ ਰਾਜਨੀਤਿਕ ਲੋਕ ਔਰ ਇਹਨਾਂ ਨੂੰ ਅੱਤਵਾਦੀ ਵੀ ਦੱਸਦੇ ਨੇ, ਪਰ ਅੱਜ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਤਸਵੀਰ ਨੂੰ ਲਗਾ ਕੇ ਇਹਨਾਂ ਦੇ ਸਮਰਥਕ ਕਹਿ ਸਕਦੇ ਹਾਂ ਆਪਾਂ, ਜਾਂ ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਵਾਰਸ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਆਮ ਤੌਰ ਤੇ ਅੱਤਵਾਦੀ ਕਿਹਾ ਜਾਂਦਾ ਹੈ, ਪਰ ਗੁਰਬਾਣੀ ਦੀ ਤੁਕ ਲਿਖ ਕੇ ਅੰਦਰ ਪੋਲਿਸ਼ ਕਰ ਰਹੇ ਨੇ, ਜੋੜੇ ਗੰਢ ਰਹੇ ਨੇ। ਵੀਰ ਜੀ ਅੱਜ ਕਿਸੇ ਦੇ ਨਾਲ ਵੀ ਮੁਲਾਕਾਤ ਨਹੀਂ ਕਰ ਰਹੇ, ਸਿਰਫ ਗੁਰਬਾਣੀ ਲਗਾ ਕੇ ਜੁੱਤੀਆਂ ਗੰਢਣ ਦਾ ਕੰਮ ਕਰ ਰਹੇ ਨੇ। ਸੋ ਇਹ ਕੋਈ ਛੋਟਾ ਵੱਡਾ ਨਹੀਂ ਵੇਖਦੇ, ਕੋਈ ਅਮੀਰ ਗਰੀਬ ਨਹੀਂ ਵੇਖਦੇ, ਕਿਸੇ ਤਰ੍ਹਾਂ ਦੀ ਕੋਈ ਜਾਤ ਨਹੀਂ ਵੇਖੀ ਜਾਂਦੀ, ਕੋਈ ਇਹ ਨਹੀਂ ਵੇਖਿਆ ਜਾਂਦਾ ਕਿਹੜੀ ਪਾਰਟੀ ਤੋਂ ਆਇਆ, seva ਦੇ ਵਿੱਚ ਹਾਜ਼ਰ ਨੇ। ਤੇ ਇਸੇ ਤਰ੍ਹਾਂ ਵੀਰ ਜੀ ਹੋਰਾਂ ਨੇ ਇਸ ਛੰਦ ਦੇ ਉੱਤੇ ਨਿਸ਼ਾਨ ਸਾਹਿਬ ਦੀ ਦਾ ਨਿਸ਼ਾਨ ਸਾਹਿਬ ਲਗਾਇਆ ਹੋਇਆ ਤੇ ਉਸਦੇ ਨੀਚੇ ਹੀ ਇੱਕ ਓੰਕਾਰ, ਤੇ ਇਸੇ ਤਰ੍ਹਾਂ ਮੁਸਲਿਮ ਭਾਈਚਾਰੇ ਦਾ ਸਾਈਨ ਤੇ ਦੂਜੇ ਪਾਸੇ ਹਿੰਦੂ ਭਾਈਚਾਰੇ ਦਾ ਸਾਈਨ, ਕ੍ਰਿਸਚਨ ਦੇ ਵੀ ਜਿਹੜੇ ਹੈਗੇ ਸਾਈਨ, ਮਤਲਬ ਕਿ ਹਰ ਧਰਮ ਨੂੰ ਬਰਾਬਰ ਰੱਖਿਆ ਗਿਆ, ਇੱਕ ਸਮਾਨ। ਕਿਸੇ ਵੀ ਇਹਦਾ ਮਤਲਬ ਇਹ ਆ ਵੀ ਇੱਥੇ ਕੋਈ ਵੀ ਧਰਮ ਦਾ ਕੋਈ ਵੀ ਵਿਅਕਤੀ ਆ ਸਕਦਾ ਹੈ ਤੇ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਜੋੜੇ ਗੰਢਵਾਉਣੇ ਹੋਣ, ਕੋਈ ਹੋਰ ਲੋੜ ਹੈ ਸਿਲਾਈ ਵਗੈਰਾ ਦੀ, ਤਾਂ ਉਹ ਇੱਥੇ ਆ ਕੇ ਫ੍ਰੀ ਦੇ ਵਿੱਚ ਆਪਣੇ ਜੋੜੇ ਸਹੀ ਕਰਵਾ ਸਕਦਾ ਹੈ, ਕੱਪੜੇ ਸਹੀ ਕਰਵਾ ਸਕਦਾ ਹੈ। ਇਸ ਅੰਦੋਲਨ ਦੀ ਇਹੀ ਖਾਸੀਅਤ ਰਹੀ ਹੈ ਵੀ ਇਸ ਅੰਦੋਲਨ ਨੇ ਜੋ ਸਿੱਖੀ ਅਸੂਲ ਨੇ ਉਹਨਾਂ ਤੇ ਪਹਿਰਾ ਦਿੱਤਾ ਹੈ, ਕਿਉਂਕਿ ਗੁਰੂ ਸਾਹਿਬ ਵੀ ਇਹੀ ਕਹਿੰਦੇ ਨੇ। ਅਸੀਂ ਭਾਈ ਕਨ੍ਹਈਆ ਜੀ ਦੇ ਜੇ ਜੀਵਨ ਨੂੰ ਵੇਖੀਏ ਤਾਂ ਭਾਈ ਕਨ੍ਹਈਆ ਜੀ ਮੁਗਲਾਂ ਨੂੰ ਪਾਣੀ ਪਿਆਉਂਦੇ ਰਹੇ, ਮੱਲਮ ਪੱਟੀ ਕਰਦੇ ਰਹੇ। ਸੋ ਉਹੀ ਜਜ਼ਬਾ, ਉਹੀ ਸਿੱਖਿਆ ਦੇ ਉੱਤੇ ਚੱਲ ਕੇ ਵੀਰ ਜੀ ਹੋਰੀ ਜੋੜੇ ਗੰਢ ਰਹੇ ਨੇ। ਸੋ ਅੰਦਰ ਤਸਵੀਰਾਂ ਵੀ ਲੱਗੀਆਂ ਹੋਈਆਂ ਨੇ, ਇਤਿਹਾਸ ਬਾਰੇ ਜਾਣੂ ਕਰਵਾਇਆ ਗਿਆ। ਸੋ ਇਹ ਖਾਸ ਤੌਰ ਤੇ ਉਹ ਯੋਧੇ ਨੇ, ਗੁਰੂ ਦੇ ਸਿੱਖ ਨੇ, ਜਿਨ੍ਹਾਂ ਦੇ ਕਰਕੇ ਇਸ ਅੰਦੋਲਨ ਨੂੰ ਜਿੱਤ ਮਿਲੀ ਹੈ। ਸੋ ਕਾਫੀ ਲੰਮੇ ਸਮੇਂ ਤੋਂ ਵੀਰ ਜੀ ਹੋਰੀ ਬੈਠੇ ਨੇ। ਟੁੱਟੇ ਜੋੜੇ ਗੰਢਣ ਤੇ ਪਾਲਿਸ਼ ਕਰਨ ਅਤੇ ਬੈਗਾਂ, ਪੈਂਟਾਂ ਅਤੇ ਪਜਾਮਿਆਂ ਦੀਆਂ ਜਿੱਪਾਂ ਲਾਉਣ ਦੀ seva ਕੀਤੀ ਜਾਂਦੀ ਹੈ। ਬਾਪੂ ਜੀ ਬੈਠੇ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ fateh.
ਠੀਕ ਹੋ ਬਾਪੂ ਜੀ?
ਠੀਕ ਆ ਜੀ।
ਤੁਸੀਂ ਵੀ ਇੱਥੇ seva ਕਰਦੇ ਹੋ ਜੀ?
ਅ- ਅਸੀਂ seva ਕਰਾਉਣ ਆਏ ਆ, ਗੰਢ- ਗੰਢਾਉਣੀ ਆ ਪਰਲਿਆਂ ਸੇ- ਸੇਵਾਦਾਰ ਤੋਂ।
ਜੁੱਤੀ ਬਣਾਉਣ ਆਏ ਹੋ?
ਇਹ ਹਾਂ, ਸਾਲ ਦਾ ਲੱਗਾ ਹੈ, ਸਾਲ ਦਾ। ਇਸ ਕੰਮ ਦੇ ਵਿੱਚ ਇਹ seva ਬਹੁਤ ਜ਼ਿਆਦੇ ਆ। ਮੈਂ ਤਾਂ ਨਾ ਮਹਾਰਾਜ ਦੀ ਨਾ ਕੋਈ ਨਾ ਕੋਈ ਲੈਂਟਰ ਹੀ ਨਿਕਲਿਆ ਵੀ ਜਾਂਦੇ ਦੀ ਜਿੰਨੀ ਇਹਦੀ seva ਅਸੀਂ ਮੰਨ।
ਜੀ ਜੀ। ਤੇ ਕਿਵੇਂ ਵੇਖਦੇ ਹੋ ਜੀ, ਬਾਹਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਤਸਵੀਰ ਲੱਗੀ ਹੋਈ ਹੈ। ਆਮ ਤੌਰ ਤੇ ਸਰਕਾਰਾਂ ਇਹਨਾਂ ਨੂੰ ਅੱਤਵਾਦੀ ਦੱਸਦੀਆਂ, ਪਰ ਉਹਨਾਂ ਦੀ ਤਸਵੀਰ ਦੀ ਅਗਵਾਈ ਦੇ ਵਿੱਚ ਵੀਰ ਜੀ ਹੋਰੀ ਅੰਦਰ ਬੈਠ ਕੇ ਕੋਈ ਜਾਤ ਪਾਤ ਨਹੀਂ ਵੇਖਦੇ, ਕੋਈ ਛੋਟਾ ਵੱਡਾ ਨਹੀਂ ਵੇਖਿਆ ਜਾਂਦਾ ਜੀ।
ਨਹੀਂ ਜੀ, ਕੋਈ ਨਹੀਂ ਛੋਟਾ। ਤਾਂ ਤੁਸੀਂ ਵੇਖ ਹੀ ਲਿਆ, ਹੁਣ ਸਾਲ ਭਰ ਹੋ ਗਿਆ, ਅਸੀਂ ਸਾਰੇ ਜਾਤੀਆਂ ਦੇ ਇੱਕੋ ਹੀ ਆ। ਉਹ ਜਿਹੜੇ ਧ- ਸਾਡੇ ਧਰਮ ਨੂੰ ਨਿੰਦਦੇ ਆ, ਉਹ ਇਹ ਗੱਲ ਕਹਿ ਸਕਦੇ ਆ। ਨਹੀਂ, ਅਸੀਂ ਰਲੇ ਆ, ਅਸੀਂ ਹੁਣ ਪਤਾ ਲੱਗ ਗਿਆ, ਮਹਾਰਾਜ ਨੇ ਕਿਰਪਾ ਕੀਤੀ ਆ। ਅਸੀਂ ਅੱਡੋ ਅੱਡ ਨਿਖੜੇ ਫਿਰਦੇ ਸੀਗੇ, ਜਿਹੜੇ ਕਰਕੇ ਸਰਕਾਰਾਂ ਦਾ ਜ਼ੋਰ ਪੈਂਦਾ ਸੀਗਾ, ਅੱਤਵਾਦੀ ਕਹਿੰਦੇ ਸੀ। ਹੁਣ ਅਸੀਂ ਜੁੜ ਗਏ, ਸਾਨੂੰ ਅੱਤਵਾਦੀ ਵੀ ਨਹੀਂ ਕਹਿੰਦੇ। ਸੱਤਰਾਂ ਸਾਲਾਂ ਦਾ ਅਸੀਂ ਸੱਤਰ ਸਾਲਾਂ ਦੇ ਅੱਡੋ ਅੱਡ ਫਿਰਦੇ ਸੀਗੇ। ਚਿੱਤ ਕਰਦਾ ਸੀ ਵੀ ਅਸੀਂ ਇਕੱਠੇ ਹੋ ਜਾਈਏ, ਪਰ ਗੁਰੂ ਸਾਹਿਬ ਨੇ ਸਾਨੂੰ ਇਕੱਠੇ ਕਰਤਾ ਵੀ ਆਪਣੀ ਵੋਟ ਜ਼ਿਆਦੇ ਹੋ ਜੂਗੀ। modi ਜਿਹੜਾ ਆਂਦਾ, ਉਹ ਆਂਦਾ ਮੇਰੇ ਮਗਰ ਅ, ਤਿੰਨ ਕਰੋੜ ਬੰਦਾ ਖੜਾ, ਸਾਡੇ ਮ ਕਿਸਾਨਾਂ ਦੇ ਮਗਰ ਪਤਾ ਨਹੀਂ ਕਿੰਨੇ ਕਰੋੜ ਬੰਦੇ ਖੜ ਗਏ, ਤਾਂ ਉਹਦੇ ਨੱਕ ਅ, ਅ, ਨੱਕ ਨੂੰ ਉਹਦੇ ਵੰਡਾ ਵਟਾ ਆਇਆ ਤਾਂ ਉਹ ਮੰਨਿਆ, ਤੇ ਨਹੀਂ ਮੰਨਣ ਵਾਲੀ ਗੱਲ ਕੋਈ ਨਹੀਂ। ਉਹ ਸਭ ਤੋਂ ਬਨਵਾਸ ਪ੍ਰਧਾਨ ਮੰਤਰੀ ਆ ਜਿਹਨੇ ਸਾਨੂੰ ਸੜਕਾਂ 'ਤੇ ਪਾਇਆ, ਪਰ ਸਾਨੂੰ ਯਾਦ ਰਹੂ ਸਾਡਾ ਇਤਿਹਾਸ ਆ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰੇ। ਗੁਰੂ ਨਾਨਕ ਦੇਵ ਕਿਸਾਨ ਸੀ ਤੇ ਅਸੀਂ ਵੀ ਕਿਸਾਨ ਆ।
ਬਿਲਕੁਲ। ਸੋ ਅ, ਮੈਂ ਇੱਕ ਵਾਰ ਵੀ- ਫਿਰ ਕਹਾਂਗਾ ਕਿ ਦਿਖਾਇਓ, ਭਗਤ ਰਵਿਦਾਸ ਜੀ ਜੁੱਤੀਆਂ ਗੰਢਦੇ ਰਹੇ ਨੇ। ਸੋ ਉਹ seva, ਇਹ seva ਇਨਸਾਨ ਨੂੰ ਵੱਡਾ ਕਰਦੀ ਹੈ। ਜਾਤ ਪਾਤ ਦੇ ਨਾਲ ਰਾਜਨੀਤਿਕ ਲੋਕ ਤਾਂ ਛੋਟਾ ਵੱਡਾ ਕਰਦੇ ਨੇ ਲੋਕਾਂ ਨੂੰ, ਪਰ ਸਾਡੇ ਗੁਰੂ ਸਾਹਿਬ ਨੇ ਕੋਈ ਵੀ ਭੇਦਭਾਵ ਨਹੀਂ ਰੱਖਿਆ। ਸੋ ਗੁਰੂ ਸਾਹਿਬਾਨਾਂ ਦੀ ਉਪਦੇਸ਼ਾਂ ਦੇ ਉੱਤੇ ਚੱਲਦੇ ਹੋਏ ਵੀਰ ਜੀ ਹੋਰੀ ਇੱਥੇ seva ਕਰ ਰਹੇ ਨੇ। ਪਰਮਾਤਮਾ ਕਿਰਪਾ ਕਰੇ, ਇਹਨਾਂ ਦੀ ਚੜ੍ਹਦੀ ਕਲਾ ਦੇ ਲਈ ਵੀ ਅਰਦਾਸ ਜ਼ਰੂਰ ਕਰਿਓ, ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪਲ ਪਲ ਆਪਣਾ ਤੁਹਾਡੇ ਲਈ ਦਿੱਤਾ। ਔਰ ਇਸ ਅੰਦੋਲਨ ਦੀ ਜੇਕਰ ਅਸੀਂ ਜਿੱਤ ਹੋਈ ਹੈ ਤਾਂ ਇਹ ਲੋਕ ਵੀ ਉਸ ਦੇ ਵਿੱਚ ਹਿੱਸੇਦਾਰ ਰਹੇ ਨੇ। ਸੋ ਵੀਰ ਜੀ ਹੋਰਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਪਰਮਾਤਮਾ ਅੱਗੇ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦੇ ਹਾਂ। ਸਤਨਾਮ ਸਿੰਘ ਦੇ ਨਾਲ jagdeep singh thali, Punjabi Lok Channel.